ਘੱਗਰ ਦੇ ਉੱਤੇ ਅੱਜ ਇਸ ਸਮੇਂ ਮੈਂ ਮਕਰੋੜ ਸਾਹਿਬ ਪਿੰਡ ਦੇ ਪੁਲ ਦੇ ਉੱਤੇ ਖੜਿਆ, ਕਿਉਂਕਿ ਇੱਥੇ ਘੱਗਰ ਹੈ ਜਿਹੜਾ ਇੱਕ ਪਾਸੇ ਪੰਜ ਸੌ ਅਠਾਨਵੇਂ ਫੁੱਟ ਚੌੜਾ ਖਨੌਰੀ ਵੱਲ, ਤੇ ਜਦੋਂ ਕੜੈਲ ਵੱਲ ਜਾਂਦੇ ਹਾਂ ਤਾਂ ਇੱਕ ਸੌ ਅਠਾਨਵੇਂ ਫੁੱਟ ਚੌੜਾ ਹੋ ਜਾਂਦਾ। ਸੋ ਪੰਜ ਸੌ ਅਠਾਨਵੇਂ ਫੁੱਟ ਦਾ ਪਾਣੀ ਇੱਕ ਸੌ ਅਠਾਨਵੇਂ ਫੁੱਟ ਦੇ ਵਿੱਚ ਸਮਾ ਰਿਹਾ ਹੈ, ਕੋਈ ਇੱਥੇ ਦਿੱਕਤ ਨਹੀਂ ਹਾਲੇ ਤੱਕ। ਤੇ ਪਿੱਛੇ ਜੋ ਪਾਣੀ ਦਾ ਲੈਵਲ ਦੱਸਿਆ ਗਿਆ ਹੈ, ਜਿਹੜੀਆਂ ਟਾਂਗਰੀ ਹੈ, ਮਾਰਕੰਡਾ ਹੈ, ਸਰਾਲਾ ਹੈ, ਸੋ ਕੁਸ਼ਲਿਆ ਡੈਮ ਤੋਂ ਵੀ ਪਾਣੀ ਦੀ ਗੱਲ ਆਈ ਹੈ। ਸੋ ਇਹਨਾਂ ਸਾਰਿਆਂ ਤੋਂ ਇਸ ਤਰ੍ਹਾਂ ਲੱਗਦਾ ਹੈ ਵੀ ਜੇ ਇਹਨਾਂ ਨੇ ਪਾਣੀ ਛੱਡਿਆ ਜਾਂ ਪਾਣੀ ਵਧਿਆ, ਡਿਪੈਂਡ ਉਸ ਤੇ ਕਰਦਾ ਹੈ। ਸੌ ਅਠਤਾਲੀ ਫੁੱਟ ਖਤਰੇ ਦਾ ਪੁਆਇੰਟ ਹੁੰਦਾ ਹੈ, ਛੇ ਫੁੱਟ ਹਲੇ ਨੀਚੇ ਹੈ। ਸੋ ਇੱਥੇ ਸਾਡੇ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਸਾਡੇ ਸਬ ਡਿਵੀਜ਼ਨ ਦੇ ਐਡਮਿਨਿਸਟ੍ਰੇਸ਼ਨ, ਸਾਡੇ ਵੀਡੀਓ ਵੀਡੀਓ ਬਲਾਕ ਦੇ ਸਾਡੇ ਅਧਿਕਾਰੀ ਤੇ ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਸਾਰੇ ਐਕਸੀਅਨ, ਐਸਡੀਓ, ਜੇਈ, ਬੇਲਦਾਰ ਉਹ ਸਾਰੇ ਲੱਗੇ ਹੋਏ ਆ, ਤੇ ਸਾਰੇ ਨਗਰਾਂ ਦੇ ਸਰਪੰਚ ਤੇ ਸਾਰੇ ਨਗਰਾਂ ਦੇ ਜਿਹੜੇ ਲੋਕ ਨੇ ਉਹ ਇੱਥੇ ਖੜੇ ਨੇ, ਜਿਨ੍ਹਾਂ ਨੇ ਖੁਦ ਆਪਣੀਆਂ ਟਰਾਲੀਆਂ ਦੀ ਆਫਰ ਵੀ ਕੀਤੀ ਹੋਈ ਹੈ, ਟਰਾਲੀਆਂ ਤਿਆਰ ਖੜੀਆਂ ਨੇ। ਤੇ ਮਹਿਕਮੇ ਨੇ ਵੱਡੇ ਇੱਥੇ ਕਰੀਬ ਪੰਦਰਾਂ ਵੀਹ ਹਜ਼ਾਰ ਦੇ ਲਾਗੇ ਮਿੱਟੀ ਦਾ ਥੈਲਾ ਭਰ ਕੇ ਰੱਖਿਆ ਹੋਇਆ ਹੈ। ਜੰਬੋ ਬੈਗ ਨੇ ਜਿਹੜੇ ਉਹ ਪੰਦਰਾਂ ਸੌ ਜੰਬੋ ਬੈਗ ਇੱਥੇ ਪਿਆ, ਉਹ ਵੀ ਭਰ ਕੇ ਰੱਖਿਆ ਜਾ ਰਿਹਾ ਹੈ। ਇਸ ਤੋਂ ਬਿਨਾਂ ਜਾਲ ਵਗੈਰਾ ਹੈ ਕਰੇਟਾਂ ਦਾ, ਉਹਨਾਂ ਦਾ ਇੰਤਜ਼ਾਮ ਵੀ ਕੀਤਾ ਹੋਇਆ ਹੈ। ਸੋ ਮੇਰਾ ਕਹਿਣ ਤੋਂ ਭਾਵ ਹਰ ਚੀਜ਼ ਦਾ ਇੰਤਜ਼ਾਮ ਕੀਤਾ ਹੋਇਆ ਹੈ ਤੇ ਕਿਸੇ ਕਿਸਮ ਦਾ ਕੋਈ ਖਤਰਾ ਕਿਸੇ ਤਰ੍ਹਾਂ ਮਹਿਸੂਸ ਨਹੀਂ ਹੋ ਰਿਹਾ। ਬਾਕੀ ਡਿਪੈਂਡ ਕਰਦਾ ਕੁਦਰਤ ਤੇ, ਭਗਵਾਨ ਤੇ ਡਿਪੈਂਡ ਕਰਦਾ ਵੀ ਸਭ ਠੀਕ ਠਾਕ ਰਹੇ। ਤੇ ਜੋ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਕੰਮ ਕੀਤੇ ਨੇ, ਮਕਰੋੜ ਤੋਂ ਕੜੈਲ ਤੱਕ ਜਿਹੜਾ ਅਠਾਰਾਂ ਕਿਲੋਮੀਟਰ ਹੈ, ਉੱਥੇ ਅਕਸਰ ਬਰੀਚਾਂ ਹੁੰਦੀਆਂ ਨੇ, ਤੇ ਪਿਛਲੇ ਵਾਰੀ ਦੋ ਹਜ਼ਾਰ ਤੇਈ ਦੇ ਵਿੱਚ ਐਦੂ ਅੱਗੇ ਅੱਗੇ ਕਰੀਬ ਪੈਂਤੀ ਚਾਲੀ ਜਗ੍ਹਾ ਬਰੀਚਾਂ ਹੋਈਆਂ ਸੀ। ਸੋ ਇਹਦੇ ਲਈ ਪਿਛਲੇ ਸਮੇਂ ਤੇ ਦੋ ਹਜ਼ਾਰ ਤੇਈ ਚ ਸਾਨੇ ਘੱਗਰ ਦੇ ਦੋਹੇ ਪਾਸੇ ਸੋਲਾਂ ਸੋਲਾਂ ਫੁੱਟ ਚੌੜੇ ਜਿਹੜੇ ਬੰਨ ਨੇ, ਬੜੇ ਮਜ਼ਬੂਤ ਬੰਨ ਬਣਾਏ ਹੋਏ ਨੇ, ਤੇ ਉਸ ਦੇ ਉੱਤੇ ਟਰੈਕਟਰ, ਟਰਾਲੀਆਂ, ਸਾਰੀ ਟ੍ਰੈਫਿਕ ਉਹਦੇ ਤੇ ਚੱਲਦੀ ਹੈ। ਸੋ ਉਹਨਾਂ ਬੰਨਾਂ ਕਰਕੇ ਮੈਂ ਕਹਿ ਸਕਦਾ ਕਿ ਬਹੁਤ ਹੀ ਅਸੀਂ ਸੇਫ ਹਾਂ। ਸੋ ਇਹ ਸਰਕਾਰ ਦੇ ਪਿਛਲੇ ਕੰਮ ਸੀ ਜਿਹੜੇ ਚਾਰ ਕਰੋੜ ਰੁਪਏ ਦੀ ਲਾਗਤ ਨਾਲ ਕੀਤੇ ਨੇ।
ਤੇ ਇਸ ਨਾਲ ਲੱਗਦਾ ਵੀ ਸਾਰਾ ਠੀਕ ਠਾਕ ਰਹੇਗਾ, ਕਿਉਂਕਿ ਬਾਕੀ ਬਰਸਾਤਾਂ ਇੰਨੀਆਂ ਹੋਈਆਂ ਨੇ, ਮੀਂਹ ਇੰਨੇ ਪਏ ਨੇ ਤੇ ਦੂਜੇ ਸਟੇਟਾਂ ਦੇ ਵਿੱਚੋਂ ਪਾਣੀ ਇੰਨਾ ਆਇਆ। ਹੁਣ ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੈਂ ਜਾ ਕੇ ਆਇਆ, ਸੱਤੇ ਜ਼ਿਲ੍ਹਿਆਂ ਦੇ ਵਿੱਚ, ਉੱਥੇ ਤਾਂ ਹਾਲਤ ਬਦ ਤੋਂ ਬਦਤਰ ਹੋਏ ਨੇ ਕਿਉਂਕਿ ਦੂਜੀਆਂ ਸਟੇਟਾਂ ਦੇ ਵਿੱਚੋਂ ਪਾਣੀ ਆ ਗਿਆ। ਪਰ ਇੱਥੇ ਘੱਗਰ ਦਾ ਧੁਰ ਤੱਕ ਹੀ ਠੀਕ ਰਿਹਾ। ਤੇ ਮੈਂ ਚਾਂਦਪੁਰੇ ਹੈੱਡ ਤੇ ਵੀ ਜਾ ਕੇ ਆਇਆ। ਜਿਹੜਾ ਚਾਂਦਪੁਰਾ ਹੈੱਡ ਹੈ, ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਸਾਡੇ ਪੰਜਾਬ ਦਾ ਪਿੰਡ ਕਾਲੀਆ, ਸਧਾਣੀ ਤੇ ਤਿੰਨ ਚਾਰ ਪਿੰਡ ਹੋਰ ਜਿਹੜੇ ਬੁਢਲਾਡੇ ਹਲਕੇ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਇਫੈਕਟ ਕੀਤਾ ਸੀ। ਮੈਂ ਉੱਥੇ ਵੀ ਜਾ ਕੇ ਆਇਆ, ਉੱਥੇ ਵੀ ਪਾਣੀ ਹੈ ਜਿਹੜਾ ਬਹੁਤ ਕੰਟਰੋਲ ਦੇ ਵਿੱਚ ਹੈ ਤੇ ਕਰੀਬ ਦਸ ਫੁੱਟ ਉੱਥੇ ਪਾਣੀ ਹੈ ਜਿਹੜਾ ਉਹ ਨੀਚੇ ਹੈ। ਸੋ ਇਸ ਲਈ ਸਾਰਾ ਜੋ ਹੈ ਮੈਂ ਕਹਿ ਸਕਦਾ ਕਿ ਠੀਕ ਹੈ। ਬਾਕੀ ਮੈਂ ਲੋਕਾਂ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਕਿ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਸਰਕਾਰ ਤੁਹਾਡੇ ਨਾਲ ਖੜ੍ਹੀ ਹੈ, ਹਰ ਤਰੀਕੇ ਦੇ ਨਾਲ ਨਾਲ ਖੜ੍ਹੀ ਹੈ। ਆ ਹੁਣ ਕਈ ਸਮੱਸਿਆਵਾਂ ਦੱਸੀਆਂ ਨੇ, ਕਿਤੇ ਪਾਣੀ ਖੇਤਾਂ 'ਚੋਂ ਚੱਕਣਾ, ਹੋਰ ਚੱਕਣਾ, ਉਹ ਸਾਰੇ ਅਧਿਕਾਰੀਆਂ ਨੂੰ ਤੁਰੰਤ ਨਿਰਦੇਸ਼ ਦਿੱਤੇ ਨੇ, ਉਹ ਸਾਰੇ ਹੱਲ ਨੇ ਜਿਹੜੇ ਨਾਲ ਦੀ ਨਾਲ ਅਸੀਂ ਕਰਕੇ ਦੇ ਰਹੇ ਨੇ।